ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਕਿ ਬਿਜਲੀ ਬੋਰਡ ਦੀ ਕਿਹੜੀ ਹਦਾਇਤ ਆ, ਨਵਾਂ ਮੀਟਰ ਜਿਹੜਾ ਉਹ ਕਿਵੇਂ ਲੱਗੂਗਾ, ਛੇ ਸੌ ਯੂਨਿਟਾਂ ਜਿਹੜੀਆਂ ਮੁਫਤ ਨੇ ਉਹ ਤੁਹਾਨੂੰ ਕਿਵੇਂ ਮਿਲਣਗੀਆਂ ਤੇ ਜਿਹੜੇ ਨਵੇਂ ਨਿਯਮ ਲਾਗੂ ਹੋਏ ਨੇ ਉਹ ਕਿਹੜੇ ਕਿਹੜੇ ਨੇ। ਹਾਂਜੀ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਜੁੜੇ ਰਹੋ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਜਾਣਾ ਪੈਣਾ ਬਿਜਲੀ ਬੋਰਡ ਦੇ ਦਫ਼ਤਰ, ਤੁਸੀਂ ਉੱਥੋਂ ਆਪਣਾ ਫਾਰਮ ਲੈ ਕੇ ਆਉਣਾ ਨਵਾਂ ਮੀਟਰ ਲਵਾਉਣ ਵਾਸਤੇ। ਉਹ ਫਾਰਮ ਤੁਸੀਂ ਸੁਵਿਧਾ ਕੇਂਦਰ ਤੋਂ ਵੀ ਲੈ ਸਕਦੇ ਹੋ। ਹਾਂਜੀ, ਫਾਰਮ ਭਰਨ ਤੋਂ ਬਾਅਦ ਤੁਸੀਂ ਜਿਹੜੇ ਉਹਦੇ ਨਾਲ ਆਪਣੇ ਪ੍ਰੂਫ ਲਗਾਉਣੇ ਆ, ਉਹ ਤੁਹਾਡੀ ਜ਼ਮੀਨ ਦੀ ਫਰਦ, ਆਧਾਰ ਕਾਰਡ, ਰਾਸ਼ਨ ਕਾਰਡ ਅਤੇ ਤੁਹਾਡਾ ਵੋਟ ਕਾਰਡ ਇਹ ਲੱਗਣਾ ਗਾ। ਹਾਂਜੀ, ਅਗਰ ਤੁਸੀਂ S C B C caste ਨਾਲ ਸੰਬੰਧ ਰੱਖਦੇ ਹੋ ਤਾਂ ਤੁਸੀਂ ਆਪਣਾ ਜਿਹੜਾ ਸਰਟੀਫਿਕੇਟ, ਕਾਸਟ ਸਰਟੀਫਿਕੇਟ ਉਹ ਲਗਾਓਗੇ, ਕਿਉਂਕਿ ਆਉਣ ਵਾਲੇ ਟਾਈਮ 'ਚ ਜਦੋਂ ਵੀ ਸਰਕਾਰ ਵੱਲੋਂ ਕੋਈ ਸਹੂਲਤ ਕੱਢੀ ਜਾਂਦੀ ਹੈ ਬਿਜਲੀ ਮਾਫੀ ਲਈ, ਤਾਂ ਉਹ ਤੁਹਾਡੇ ਵੱਲੋਂ ਜਿਹੜੇ ਡਾਕੂਮੈਂਟ ਜਮ੍ਹਾਂ ਕਰਾਏ ਹੋਣਗੇ ਉਸ ਆਧਾਰ 'ਤੇ ਤੁਹਾਨੂੰ ਜਿਹੜੀ ਸਹੂਲਤ ਉਹ ਮਿਲ ਜਾਂਦੀ ਹੈ। ਹਾਂਜੀ, ਬਹੁਤ ਸਾਰੇ ਭੈਣਾਂ ਦੇ ਭਰਾਵਾਂ ਦੇ ਇਹ ਸਵਾਲ ਨੇ ਕਿ ਜਿਹੜਾ ਛੇ ਸੌ ਯੂਨਿਟ ਮਾਫ ਹੈ, ਕਿ ਉਹ ਨਵੇਂ ਜਿਹੜੇ ਸਮਾਰਟ ਮੀਟਰ ਲੱਗ ਰਹੇ ਆ ਉਹਨਾਂ 'ਤੇ ਵੀ ਉਹ ਮਿਲਣੀ ਆ? ਹਾਂਜੀ, ਬਿਲਕੁਲ, ਜਿਹੜੀ ਇਹ ਛੇ ਸੌ ਯੂਨਿਟ ਮਾਫ ਆ ਉਹ ਜਿਹੜੇ ਇਸ ਵਾਰ ਸਮਾਰਟ ਮੀਟਰ ਲੱਗ ਰਹੇ ਨੇ ਉਹਨਾਂ 'ਤੇ ਵੀ ਮਿਲਣੀ ਆ। ਹਾਂਜੀ, ਜਦੋਂ ਤੁਸੀਂ ਆਪਣਾ ਫਾਰਮ ਭਰ ਕੇ ਬਿਜਲੀ ਬੋਰਡ ਦਫ਼ਤਰ ਜਾਓਗੇ ਤਾਂ ਸਭ ਤੋਂ ਪਹਿਲਾਂ ਉਹ ਤੁਹਾਨੂੰ ਜੇਈ ਤੋਂ ਮਾਰਕ ਕਰਾਉਣੀ ਪੈਣੀ ਆ। ਜਦੋਂ ਤੁਸੀਂ ਜ ਜੇਈ ਤੋਂ ਮਾਰਕ ਆਪਣੀ ਫਾਈਲ ਕਰਾ ਲੈਂਦੇ ਹੋ ਤਾਂ ਜੇਈ ਵੱਲੋਂ ਜਿਹੜਾ ਤੁਹਾਡੇ ਸਾਈਟ ਚੈੱਕ ਕਰਨ ਲਈ ਲਾਈਨਮੈਨ ਨੂੰ ਜਿਹੜਾ ਉਹ ਭੇਜਿਆ ਜਾਂਦਾ ਗਾ। ਹਾਂਜੀ, ਜਦੋਂ ਤੁਹਾਡੇ ਘਰੇ ਲਾਈਨਮੈਨ ਆਉਂਦਾ ਗਾ ਤਾਂ ਉਸ ਇਹ ਚੀਜ਼ਾਂ ਸਾਰੀਆਂ ਚੈੱਕ ਕਰਦਾ ਗਾ। ਹਾਂਜੀ, ਲਾਈਨਮੈਨ ਵੱਲੋਂ ਤੁਹਾਡੇ ਘਰ ਦੇ ਵਿੱਚ ਜਿਹੜੇ ਲੱਗੇ ਹੋਏ ਆਪਣਾ ਲੋਡ ਉਹ ਚੈੱਕ ਕੀਤਾ ਜਾਂਦਾ ਗਾ, ਕਿੰਨੇ ਪੱਖੇ ਲੱਗੇ ਹੋਏ ਨੇ, ਕਿੰਨੇ ਕਿੰਨੇ ਬਲਬ ਲੱਗੇ ਹੋਏ ਨੇ ਅਤੇ ਕਿੰਨੇ ਤੁਹਾਡੇ ਜਿਹੜੇ ਸਵਿੱਚਾਂ ਵਾਲੇ ਬੋਰਡ ਨੇ ਉਹ ਲੱਗੇ ਹੋਏ ਨੇ। ਫਿਰ ਤੁਹਾਡੇ ਜਿਹੜਾ ਆਪਣਾ ਰਸੋਈ ਚੈੱਕ ਕੀਤੀ ਜਾਂਦੀ। ਹਾਂਜੀ, ਇਹ ਸਾਰਾ ਕੁਛ ਚੈੱਕ ਕਰਨ ਤੋਂ ਬਾਅਦ ਜਿਹੜਾ ਤੁਹਾਡੀ ਫਾਈਲ ਨੂੰ ਆ ਦੁਬਾਰਾ ਉਹ ਮੁੜ ਤੋਂ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ ਗਾ। ਅਗਰ ਤੁਸੀਂ ਯੋਗ ਹੁੰਦੇ ਹੋ, ਤੁਹਾਡੀ ਜਿਹੜੀ ਫਾਈਲ ਆ ਉਹਨੂੰ ਅਪਰੂਵਲ ਦੇ ਦਿੱਤੀ ਜਾਂਦੀ ਹੈ। ਫਿਰ ਤੁਹਾਡਾ ਜਿਹੜਾ ਫਾਈਲ ਆ ਉਹ ਮੀਟਰ ਰੀਡਰ ਹੁੰਦੇ ਜਿਹੜੇ ਉਹਨਾਂ ਕੋਲ ਚਲੀ ਜਾਂਦੀ ਆ, ਫਿਰ ਉਹ ਤੁਹਾਡੇ ਆਪਣਾ ਮੀਟਰ ਲਾਉਣ ਆਉਂਦੇ ਨੇ। ਇਸ ਤਰ੍ਹਾਂ ਉਹ ਜਿਹੜਾ ਸਾਰਾ ਪ੍ਰੋਸੈਸ ਆ ਤੁਹਾਡਾ ਚੱਲਦਾ ਗਾ। ਹਾਂਜੀ, ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਜਿਹੜਾ ਉਹ ਮੀਟਰ ਲਗਾਇਆ ਜਾਂਦਾ ਗਾ। ਹਾਂਜੀ, ਕੁਛ ਕੰਡੀਸ਼ਨਾਂ ਦੇ ਵਿੱਚ ਇਹ ਹੁੰਦਾ ਗਾ ਕਿ ਆਪਾਂ ਛੇ ਸੌ ਯੂਨਿਟ ਲੈਣ ਦੇ ਮਾਰੇ ਆਪਾਂ ਦੋ ਮੀਟਰ ਘਰ ਦੇ ਵਿੱਚ ਲਾਉਣ ਦੀ ਜਿਹੜੀ ਉਹ ਕਰਦੇ ਆਂਗੇ। ਅਪੀਲ ਕਰਨ ਤੋਂ ਬਾਅਦ ਇਹ ਤੁਹਾਡੀ ਸਾਈਟ ਜਾ ਕੇ ਚੈੱਕ ਕੀਤੀ ਜਾਂਦੀ ਹੈ ਕਿ ਵਾਕਿਆ ਤੁਸੀਂ ਇਸ ਯੋਗ ਹੋ। ਅਗਰ ਤੁਸੀਂ ਯੋਗ ਆ ਤਾਂ ਮੀਟਰ ਤੁਹਾਡੇ ਲਗਾ ਦਿੱਤਾ ਜਾਂਦਾ ਗਾ, ਅਦਰਵਾਇਜ਼ ਤੁਹਾਨੂੰ ਰਿਜੈਕਟ ਕਰ ਦਿੱਤਾ ਜਾਂਦਾ। ਹਾਂਜੀ, ਇੱਥੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਕਿ ਬਿਜਲੀ ਜਿਹੜੇ ਆਪਣੇ ਮੁਲਾਜ਼ਮ ਹੁੰਦੇ ਨੇ ਉਹਨਾਂ ਵੱਲੋਂ ਸਮੇਂ-ਸਮੇਂ 'ਤੇ ਜਿਹੜੀ ਉਹ ਘਰਾਂ ਦੇ ਵਿੱਚ ਰੇਡ ਵੀ ਮਾਰੀ ਜਾਂਦੀ ਆ ਕਿ ਕਿਸੇ ਦੀ ਕੋਈ ਕੁੰਡੀ ਤਾਂ ਨਹੀਂ ਲੱਗੀ, ਕੋਈ ਜ਼ਿਆਦਾ ਲੋਡ ਤਾਂ ਨਹੀਂ ਮਤਲਬ ਵਰਤ ਰਿਹਾ, ਕਿਉਂਕਿ ਕਈ ਵਾਰੀ ਕੀ ਹੁੰਦਾ ਗਾ ਕਿ ਅਸੀਂ ਜਿਹੜਾ ਘਰੇਲੂ ਖਪਤਕਾਰ ਦੇ ਤਹਿਤ ਇੱਕ ਕਿਲੋ ਵਾਟ ਵਾਲਾ ਜਿਹੜਾ ਮੀਟਰ ਉਹ ਲਗਾਉਂਦੇ ਹਾਂ, ਪਰ ਅਸੀਂ ਬਾਅਦ ਦੇ ਵਿੱਚ ਉਹਦੇ 'ਤੇ ਕਾਫੀ ਜਿਹੜਾ ਲੋਡ ਆ ਉਹ ਪਾ ਦਿੰਦੇ ਹਾਂ, ਜਿੱਦਾਂ ਆਪਾਂ ਏ ਸੀ ਵਗੈਰਾ ਲਾ ਦਿੰਦੇ ਹਾਂ ਤਾਂ ਉਹ ਓਵਰਲੋਡ ਹੋ ਜਾਂਦਾ। ਇਸ ਤਰ੍ਹਾਂ ਉਹ ਤੁਹਾਡਾ ਓਵਰਲੋਡ ਜਿਹੜਾ ਦੇਖਿਆ ਜਾਂਦਾ ਤਾਂ ਫਿਰ ਤੁਹਾਨੂੰ ਜੁਰਮਾਨਾ ਵੀ ਪਾਇਆ ਜਾਂਦਾ ਭਾਰੀ ਭਰਕਮ, ਅਤੇ ਬਾਕੀ ਜਿਹੜਾ ਤੁਹਾਡੇ ਮਾਫੀ ਵਾਲਾ ਹੁੰਦਾ ਤਾਂ ਉਹ ਵੀ ਤੁਹਾਡਾ ਜਿਹੜਾ ਉਹ ਸਾਰਾ ਤੁਹਾਨੂੰ ਕੈਂਸਲ ਕਰਕੇ ਉਹ ਸਾਰੀ ਫੀਸ ਹੈ ਜਿਹੜੀ ਤੁਹਾਨੂੰ ਦੇਣੀ ਪੈਂਦੀ ਹੈ।
ਹਾਂਜੀ, ਇੱਥੇ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਓਵਰਲੋਡ ਤੋਂ ਬਚਣ ਲਈ ਜਿਹੜਾ ਆਪਣੇ ਘਰ ਦਾ ਲੋਡ ਆ, ਤੁਸੀਂ ਉਹ ਵਧਾ ਸਕਦੇ ਹੋ। ਉਹ ਥੋੜ੍ਹੀ ਨੋਰਮਲ ਫੀਸ ਦੇ ਕੇ, ਹਜ਼ਾਰ ਪੰਦਰਾਂ ਸੌ ਰੁਪਏ ਫੀਸ ਲੱਗਦੀ ਆ, ਉਹ ਦੇ ਕੇ ਤੁਸੀਂ ਆਪਣਾ ਜਿਹੜਾ ਘਰ ਦਾ ਲੋਡ ਆ ਉਹ ਵਧਾ ਸਕਦੇ ਹੋ, ਕਿਉਂਕਿ ਇਨ ਫਿਊਚਰ ਅਗਰ ਮੁਲਾਜ਼ਮ ਤੁਹਾਡੇ ਕੋਈ ਚੈਕਿੰਗ ਕਰਨ ਆਉਂਦਾ, ਉਸ ਚੈਕਿੰਗ ਦੌਰਾਨ ਤੁਸੀਂ ਗਲਤ ਪਾਏ ਜਾਂਦੇ ਹੋ ਤਾਂ ਤੁਹਾਨੂੰ ਜਿਹੜਾ ਭਾਰੀ ਭਰਕਮ ਆ ਉਹ ਜੁਰਮਾਨਾ ਭਰਨਾ ਪੈ ਸਕਦਾ ਗਾ। ਇਸ ਲਈ ਆਪਣਾ ਜਿਹੜਾ ਲੋਡ ਆ ਉਹ ਪਹਿਲਾਂ ਹੀ ਵਧਾ ਕੇ ਰੱਖੋ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਹਰ ਇੱਕ ਦੇ ਘਰ ਏ ਸੀ, ਫਰਿੱਜ, ਕੂਲਰ ਸਾਰਾ ਚੱਲਦਾ ਗਾ। ਇਸ ਕਰਕੇ ਆਪਣਾ ਜਿਹੜਾ ਲੋਡ ਆ ਉਹ ਤੁਸੀਂ ਪਹਿਲਾਂ ਹੀ ਵਧਾ ਕੇ ਰੱਖੋ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੇ ਟਾਈਮ 'ਚ ਅਸੀਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ, thank you so much.